ਸਖੀ ਸ਼ਕਤੀ ਮੇਲੇ ਦੇ ਉਦਘਾਟਨ ਦੇ ਮੌਕੇ ਤੇ ਪਹੁੰਚੇ ਹੋਏ ਵੱਖ-ਵੱਖ ਪਿੰਡਾਂ ਤੋਂ ਉਦਮੀ ਸਾਡੀਆਂ ਭੈਣਾਂ, ਬੱਚੇ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਸਟਾਲ ਲਾਈਆਂ, ਇੰਡਸਟਰੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਸਾਡੇ ਸਤਿਕਾਰਯੋਗ ਪੰਚ ਸਰਪੰਚ ਸਾਹਿਬਾਨ, ਯੁੱਧ ਨਸ਼ੇ ਵਿਰੁੱਧ ਦੇ ਜ਼ੋਨ ਦੇ ਕੋਆਰਡੀਨੇਟਰ ਸੁਰਜੀਤ ਸਿੰਘ ਢਿੱਲਵਾਂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਖੋਸਾ ਸਾਹਿਬ, ਸਾਡੇ ਠੇਕੇਦਾਰ ਸਾਹਿਬ ਜੱਸਾ ਜੀ ਤੇ ਫੇਸਬੁੱਕ ਤੇ ਵੀ ਵਾਹਵਾ ਦਿਸਣ ਵਾਲਾ ਤੇ ਧਰਤੀ ਤੇ ਬਹੁਤ ਦਿਖਦਾ ਹੈ ਸਾਡਾ ਐਮਸੀ ਸਿਮਰਨ, ਸਾਡੇ ਪੱਤਰਕਾਰ ਸਾਥੀ, ਸਾਡੇ ਲੈਕਚਰਰ ਸਾਥੀ। ਆਓ ਸਭ ਤੋਂ ਪਹਿਲਾਂ ਉਸ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਸ਼ੀ ਸਾਹਿਬ, ਕਦੋਂ ਆਏ ਤੁਸੀਂ? ਕੱਲ੍ਹ ਆਏ। ਬਹਿ ਜਾਓ। ਤੇਰਾ ਵੀ ਉੱਥੇ ਤਾਂ ਜੀ ਘੱਟ ਹੀ ਲੱਗਦਾ ਨਾ। ਅੱਜ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੜੀ ਵਧਾਈ ਹੈ ਕਿ ਬੜਾ ਸੋਹਣਾ ਇਹਨਾਂ ਨੇ ਇੰਤਜ਼ਾਮ ਕਰਾਇਆ ਇਸ ਮੇਲੇ ਦਾ। ਔਰ ਇਹ ਮੇਲਾ ਇਹ ਆਮ ਮੇਲਾ ਨਹੀਂ ਹੈ, ਇਹ ਉਹ ਮੇਲਾ ਜਿਹਨੇ ਸਾਡੇ ਘਰਾਂ ਦੇ ਵਿੱਚ ਸਾਡੀਆਂ ਜਿਹੜੀਆਂ ਬੱਚੀਆਂ ਭੈਣਾਂ, ਉਹਨਾਂ ਨੂੰ ਹੌਸਲਾ ਦੇਣਾ, ਉਹਨਾਂ ਨੂੰ ਦੱਸਣਾ ਕਿ ਸਰਕਾਰ ਤੁਹਾਡੇ ਨਾਲ ਖੜ੍ਹੀ ਹੈ। ਔਰ ਪੰਜਾਬ ਸਖੀ ਸ਼ਕਤੀ ਮੇਲੇ ਦਾ ਇਹ ਦ੍ਰਿਸ਼ ਦੇਖ ਕੇ ਮੇਰਾ ਮਨ ਬੇਹੱਦ ਪ੍ਰਸੰਨ ਹੈ, ਬਹੁਤ ਖੁਸ਼ੀ ਹੋਈ ਮੈਨੂੰ। ਤੁਸੀਂ ਜਾਣਦੇ ਹੋ, ਜਿਹੜੇ ਮੇਲੇ, ਅਖਾੜੇ ਸਾਡੇ ਵਿਰਸੇ ਤੇ ਸੱਭਿਆਚਾਰ ਦਾ ਇੱਕ ਅੰਗ ਹੈ, ਪਰ ਇਹ ਜਿਹੜਾ ਮੇਲਾ, ਇਸ ਤਰ੍ਹਾਂ ਦਾ ਮੇਲਾ ਹੈ, ਸਾਡੇ ਭਵਿੱਖ ਵਿੱਚ, ਸਾਡੇ ਭਵਿੱਖ ਨੂੰ ਹੋਰ ਸੁਨਹਿਰਾ ਬਣਾਉਣ ਦਾ ਇੱਕ ਢੰਗ ਹੈ। ਮੇਰੇ ਸ਼ਹਿਰ ਕੋਟਕਪੂਰੇ ਦੀਆਂ, ਸਾਡੇ ਇਸ ਜ਼ਿਲ੍ਹੇ ਦੇ ਭੈਣਾਂ ਦੇ ਉਡਾਨ ਨੂੰ ਨਵੀਂ ਪਰਵਾਜ਼ ਦੇਣ ਦਾ ਇੱਕ ਉਪਰਾਲਾ। ਮੈਨੂੰ ਖੁਸ਼ੀ ਹੈ ਕਿ ਅੱਜ ਕੋਟਕਪੂਰੇ ਤੋਂ ਪੂਰੇ ਪੰਜਾਬ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ, ਜੇਕਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮੌਕਾ ਦਿੱਤਾ ਜਾਵੇ, ਤਕਨੀਕ ਤੇ ਸਾਧਨ ਮੁਹੱਈਆ ਕਰਾਏ ਜਾਣ, ਥੋੜ੍ਹਾ ਜਿਹਾ ਹੌਸਲਾ ਦਿੱਤਾ ਜਾਵੇ, ਤਾਂ ਉਹ ਆਪਣੀ ਹਿੰਮਤ, ਜਜ਼ਬੇ ਤੇ ਕਲਾ ਨਾਲ ਹਰ ਮੁਕਾਮ, ਹਰ ਉਚਾਈ, ਹਰ ਬੁਲੰਦੀ ਨੂੰ ਹਾਸਲ ਕਰ ਸਕਦੀਆਂ। ਇਹ ਮੰਨਣ 'ਚ ਕੋਈ ਅਤਕਥਨੀ ਨਹੀਂ ਹੈ ਕਿ ਪੰਜਾਬ ਦੇ ਕਸਬਿਆਂ ਤੇ ਪਿੰਡਾਂ ਦੀਆਂ ਔਰਤਾਂ ਕੋਲ ਅਥਾਹ ਹੁਨਰ ਤੇ ਕਲਾ। ਇਹ ਤਾਂ ਆਟੇ ਦੀ ਚਿੜੀ ਬਣਾ ਕੇ ਜਵਾਕ ਨੂੰ ਬਣਾ ਲੈਂਦੀਆਂ। ਕਿਸੇ 5 ਸਟਾਰ ਦੇ ਵਿੱਚ ਉਹ ਜਿਹਾ ਖਾਣਾ ਨਹੀਂ ਬਣਦਾ ਜਿਹੜਾ ਸਾਡੀਆਂ ਮਾਤਾਵਾਂ ਭੈਣਾਂ ਸਾਡੇ ਘਰੇ ਬਣਾ ਦਿੰਦੀਆਂ।